SGPC ਨੇ ਇੱਕ ਵੱਡਾ ਫੈਸਲਾ ਲੈ ਲਿਆ ਹੈ। SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਸ ਦੇ ਵਿੱਚ Giani Harpreet Singh ਤੋਂ ਜਥੇਦਾਰੀ ਖੋਹ ਲਈ ਗਈ ਹੈ। ਖੋਹ ਲਈ ਇਸ ਕਰਕੇ ਕਹਾਂਗੇ ਕਿਉਂਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਦੋਂ ਦੀ ਜਾਂਚ ਕਮੇਟੀ ਬਣੀ, ਉਸ ਜਾਂਚ ਕਮੇਟੀ ਨੂੰ ਲੈ ਕੇ Giani Harpreet Singh ਨੇ ਖੁਦ ਬਹੁਤ ਅਜਿਹੀਆਂ ਟਿੱਪਣੀਆਂ ਕੀਤੀਆਂ ਜਿਸ ਵਿੱਚ ਕਿਹਾ ਗਿਆ ਕਿ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਜਥੇਦਾਰ ਸਾਹਿਬਾਨ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ Giani Raghbir Singh jathedar ਸ੍ਰੀ ਅਕਾਲ ਤਖਤ ਸਾਹਿਬ ਨੇ ਵੀ ਕਾਫੀ ਵਾਰ ਜ਼ਿਕਰ ਕੀਤਾ, ਇੱਥੋਂ ਤੱਕ ਇੱਕ ਵਾਰੀ ਕਹਿ ਦਿੱਤਾ ਸੀ ਕਿ SGPC ਨੂੰ ਤਾਂ ਇਹ ਅਧਿਕਾਰ ਖੇਤਰ ਹੀ ਨਹੀਂ ਹੈ ਜਾਂਚ ਕਰਨ ਦਾ, ਇਹ ਮਾਮਲਾ ਅਕਾਲ ਤਖਤ ਤੇ ਵਿਚਾਰਿਆ ਜਾਣ ਵਾਲਾ ਹੈ। ਤਾਂ ਫਿਰ ਵੀ ਇਸ ਦੇ ਬਾਵਜੂਦ SGPC ਦੇ ਪ੍ਰਧਾਨ ਐਡਵੋਕੇਟ harjinder singh dhami ਨੇ ਪਿਛਲੇ ਦਿਨਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਵਾਲੇ ਦਿਨ ਪ੍ਰੈਸ ਕਾਨਫਰੰਸ ਕਹਿ ਦਿੱਤਾ ਕਿ ਅਸੀਂ ਮਿਆਦ ਹੋਰ ਵਧਾ ਦਿੱਤੀ ਹੈ ਜਾਂਚ ਕਮੇਟੀ ਦੀ। ਹਾਲਾਂਕਿ ਜਾਂਚ ਕਮੇਟੀ ਤੇ ਵੀ ਸਵਾਲ ਚੁੱਕੇ ਗਏ ਸਨ ਕਈ ਪੰਥਕ ਧਿਰਾਂ ਵੱਲੋਂ ਕਿ ਇਹ ਜਾਂਚ ਕਮੇਟੀ ਜਾਂਚ ਕਰਨ ਦੀ ਹੱਕਦਾਰ ਹੀ ਨਹੀਂ, ਪਰ ਆਖਰਕਾਰ ਉਸ ਜਾਂਚ ਕਮੇਟੀ ਦੀ ਰਿਪੋਰਟ ਨੂੰ ਮਨਜ਼ੂਰ ਕਰ ਲਿਆ ਗਿਆ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ, ਜਿੱਥੇ Giani Harpreet Singh ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਉਹਨਾਂ ਦੀ ਜਥੇਦਾਰੀ ਤੋਂ। ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਉਹ ਡਿਊਟੀ ਨਿਭਾ ਰਹੇ ਸਨ ਬਤੌਰ ਜਥੇਦਾਰ ਦੇ ਤੌਰ ਦੇ ਉੱਤੇ, ਔਰ ਪਹਿਲਾਂ ਅਕਾਲ ਤਖਤ ਸਾਹਿਬ ਤੇ ਵੀ ਕਾਰਜਕਾਰੀ ਜਥੇ ਦੇ ਤੌਰ ਤੇ ਸੇਵਾਵਾਂ ਉਹ ਦੇ ਚੁੱਕੇ ਨੇ। ਔਰ ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਜਿਹੜੀ ਕਮੇਟੀ ਬਣਾਈ ਗਈ ਸੀ ਉਸ ਦੇ ਵਿੱਚ SGPC ਦੇ ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ ਸਨ, ਜਨਰਲ ਸਕੱਤਰ ਸ਼ੇਰ ਸਿੰਘ ਮੰਡਵਾਲਾ ਤੇ ਅੰਤਰਿਮ ਕਮੇਟੀ ਦੇ ਮੈਂਬਰ ਦਲਜੀਤ ਸਿੰਘ ਭਿੰਡਰ। ਇਸ ਤਿੰਨ ਮੈਂਬਰੀ ਕਮੇਟੀ ਨੇ ਇਹ ਫੈਸਲਾ ਕੀਤਾ, ਰਿਪੋਰਟ ਤਿਆਰ ਕੀਤੀ ਜਿਹੜੀ ਕਿ Giani Harpreet Singh ਦੇ ਹੱਕ ਵਿੱਚ ਨਹੀਂ ਸੀ। ਔਰ ਇਹ ਵੀ ਪਤਾ ਲੱਗਦਾ ਸਾਨੂੰ ਜਾਣਕਾਰਾਂ ਤੋਂ ਕਿ ਇਸ ਜਿਹੜੀ ਕਮੇਟੀ ਦੀ ਜਿਹੜੀ ਪੜਤਾਲ ਸੀ, ਉਸ ਪੜਤਾਲੀਆ ਰਿਪੋਰਟ ਦੇ ਵਿੱਚ ਉਹਨਾਂ ਨੇ ਜਿਹੜੇ ਕੁਝ Giani Harpreet Singh ਦੇ ਨਾਲ ਸਿਆਸੀ ਤੌਰ ਦੇ ਉੱਤੇ ਵੀ ਸ਼ਰੀਕੇਬਾਜ਼ੀ ਰੱਖਦੇ ਨੇ, ਉਹਨਾਂ ਦੇ ਬਿਆਨ ਵੀ ਦਰਜ ਕੀਤੇ ਨੇ। ਉਹ ਨਾਮ ਹਾਲੇ ਰਿਪੋਰਟ ਦੇ ਵਿੱਚ ਜਨਤਕ ਹੋ ਜਾਣਗੇ ਕਿ ਕਿਹੜੇ-ਕਿਹੜੇ ਨੇ, ਕਿਹਨਾਂ ਤੋਂ ਪੁੱਛਗਿੱਛ ਕੀਤੀ ਗਈ, ਕਿਸ ਆਧਾਰ ਤੇ ਰਿਪੋਰਟ ਤਿਆਰ ਕੀਤੀ ਗਈ। ਪਰ ਮੋਹਰ ਲੱਗ ਗਈ ਹੈ SGPC ਦੀ ਅੰਤਰਿਮ ਕਮੇਟੀ ਦੇ ਵਿੱਚ, ਜਿਸ ਦੇ ਵਿੱਚ ਇਹ ਫੈਸਲਾ ਲੈ ਲਿਆ ਗਿਆ ਔਰ Giani Harpreet Singh ਦੀ ਛੁੱਟੀ ਕਰ ਦਿੱਤੀ ਗਈ ਹੈ। ਹਾਲਾਂਕਿ jathedar Giani Harpreet Singh ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਉਹਨਾਂ ਤੋਂ ਜਲਦੀ ਤੋਂ ਜਲਦੀ ਸੇਵਾ ਮੁਕਤ ਕਰ ਦਿਓ, ਫਿਰ ਉਹ ਪੰਥ ਦੇ ਨਾਲ ਵਿਚਾਰਾਂ ਕਰਕੇ ਅਗਲੀ ਰਣਨੀਤੀ ਤਿਆਰ ਕਰਨਗੇ। Jathedar Giani Harpreet Singh ਨੇ ਵਾਰ-ਵਾਰ ਕਈ ਵਾਰ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹਨਾਂ ਨੂੰ ਨਿਸ਼ਾਨਾ ਇਸ ਕਰਕੇ ਬਣਾਇਆ ਗਿਆ ਕਿਉਂਕਿ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਫੈਸਲਿਆਂ ਤੋਂ ਕੁਝ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਦਿੱਕਤ ਹੋ ਰਹੀ ਹੈ, ਇਸ ਕਰਕੇ ਉਹ ਟਾਰਗੇਟ ਕੀਤੇ ਜਾ ਰਹੇ ਨੇ। ਇੱਥੋਂ ਤੱਕ ਕਿ ਉਹਨਾਂ ਨੂੰ ਨਹੀਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੱਕ, ਉਹਨਾਂ ਦੇ ਬੱਚਿਆਂ ਤੱਕ ਹੈ ਜਿਹੜਾ ਕਿਰਦਾਰ ਕੁਸ਼ੀ ਕਰਨ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਤੇ ਇੱਕ ਪਾਰਟੀ ਦੇ ਖਾਸ IT cell ਵੱਲੋਂ ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਸੀ ਤੇ ਹੁਣ ਜਿਹੜੀ ਰਿਪੋਰਟ ਹੈ ਮਨਜ਼ੂਰ ਕਰ ਲਈ ਗਈ ਹੈ, ਜਿਹੜੀ ਜਾਂਚ ਰਿਪੋਰਟ ਹੋਈ ਸੀ, ਇੱਕ ਵੱਡਾ ਫੈਸਲਾ ਇਸ ਨੂੰ ਮੰਨਿਆ ਜਾਵੇਗਾ। ਇਸ ਤੋਂ ਬਾਅਦ ਹੋਰ ਚਰਚਾ ਛਿੜੇਗੀ। ਹਾਲਾਂਕਿ ਸਸਪੈਂਡ ਕੀਤੇ ਗਏ ਸੀ ਪਹਿਲਾਂ ਜਥੇਦਾਰ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਕਾਫੀ ਦੇਰ ਤੋਂ ਖਤਮ ਕਰ ਦਿੱਤੀਆਂ ਗਈਆਂ ਸੀ ਪਹਿਲਾਂ ਹੀ, ਪਰ ਅੱਜ ਪੱਕੇ ਤੌਰ ਦੇ ਉੱਤੇ ਛੁੱਟੀ ਉਹਨਾਂ ਦੀ ਕਰ ਦਿੱਤੀ ਗਈ ਹੈ, ਜਿਸ ਦੀ ਸੰਭਾਵਨਾ ਬਹੁਤ ਜ਼ਿਆਦਾ ਬਣੀ ਹੋਈ ਸੀ। ਹੁਣ ਜਥੇਦਾਰ Giani Harpreet Singh ਦੇ ਬਾਰੇ ਇਸ ਬੈਠਕ ਦੇ ਵਿੱਚ ਫੈਸਲਾ ਲਿਆ ਗਿਆ ਕਿ ਉਹਨਾਂ ਦੀ ਸੇਵਾਵਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਔਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ SGPC ਦੇ ਮੁੱਖ ਦਫ਼ਤਰ ਦੇ ਵਿੱਚ ਇਹ ਜਿਹੜੀ ਮੀਟਿੰਗ ਹੈ SGPC ਪ੍ਰਧਾਨ ਐਡਵੋਕੇਟ harjinder singh dhami ਦੀ ਅਗਵਾਈ ਦੇ ਵਿੱਚ ਹੋਈ ਹੈ। ਬੈਠਕ ਦੇ ਵਿੱਚ Giani Harpreet Singh ਦੀ ਜਾਂਚ ਕਰ ਰਹੀ ਕਮੇਟੀ ਦੀ ਰਿਪੋਰਟ ਨੂੰ ਮੰਨ ਲਿਆ ਗਿਆ, ਜਿਸ ਤੋਂ ਬਾਅਦ Giani Harpreet Singh ਨੂੰ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ, ਜਾਂ ਕਹਿ ਲਓ ਕਿ ਉਹਨਾਂ ਦੀਆਂ ਸੇਵਾਵਾਂ ਨੂੰ ਖਤਮ ਕਰ ਦਿੱਤਾ ਗਿਆ। ਹਾਲਾਂਕਿ ਇਸ ਦੌਰਾਨ SGPC ਮੈਂਬਰਾਂ ਨੇ ਫੈਸਲੇ ਦਾ ਵਿਰੋਧ ਵੀ ਕੀਤਾ, ਪਰ ਬਹੁਮਤ ਦੇ ਨਾਲ ਇਹ ਫੈਸਲਾ ਲਿਆ ਗਿਆ। ਇਸ ਦੇ ਵਿੱਚ ਵਿਰੋਧ ਕਰਨ ਵਾਲੇ ਜਿਹੜੇ ਨੇ ਮੈਂਬਰ ਵੀ ਸ਼ਾਮਲ ਸਨ, ਪਰ ਬਹੁਮਤ ਵੱਡੀ ਗਿਣਤੀ ਜਿਹੜੀ ਸੀ Giani Harpreet Singh ਨੂੰ ਦੀਆਂ ਸੇਵਾਵਾਂ ਖਤਮ ਕਰਨ ਵਾਲਿਆਂ ਦੇ ਹੱਕ ਵਿੱਚ ਸੀ। ਇਸ ਕਰਕੇ ਉਸ ਕਮੇਟੀ ਦੀ ਰਿਪੋਰਟ ਨੂੰ ਮੰਨ ਲਿਆ ਗਿਆ ਔਰ ਉਹਨਾਂ ਨੂੰ ਛੁੱਟੀ ਕਰ ਦਿੱਤੀ ਗਈ ਹੈ। ਹਾਲਾਂਕਿ ਪਰਿਵਾਰਕ ਵਿਵਾਦ ਕਾਫੀ ਲੰਮੇ ਸਮੇਂ ਤੋਂ ਚੱਲਿਆ ਆਉਂਦਾ ਸੀ। 16 ਦਸੰਬਰ 2024 ਨੂੰ SGPC ਦੇ ਪ੍ਰਧਾਨ ਦੇ ਸਾਹਮਣੇ ਜਥੇਦਾਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਸੀ। ਹਾਲਾਂਕਿ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਦਾ ਇਹ ਦਾਅਵਾ ਹੈ ਗੁਰਪ੍ਰੀਤ ਸਿੰਘ ਨਾਮ ਦਾ ਕਿ ਉਹਨਾਂ ਦੇ ਪਰਿਵਾਰਕ ਜਿਹੜੇ ਨੇ ਮਸਲਿਆਂ ਦੇ ਵਿੱਚ Giani Harpreet Singh ਦੇ ਉੱਤੇ ਗੰਭੀਰ ਦੋਸ਼ ਲਗਾਏ ਗਏ ਔਰ ਦੋਸ਼ ਵੀ ਅਜਿਹੇ ਸਨ ਜਿਨ੍ਹਾਂ ਦੀ ਪਹਿਲਾਂ ਇੱਕ ਦਫਾ 16-17 ਸਾਲ ਪਹਿਲਾਂ ਜਾਂਚ ਵੀ ਹੋ ਚੁੱਕੀ ਹੈ, ਉਹ ਵੀ SGPC ਨੇ ਕੀਤੀ ਸੀ, ਫਿਰ ਵੀ ਦੁਬਾਰਾ ਜਾਂਚ ਖੋਲ੍ਹ ਦਿੱਤੀ ਗਈ। ਔਰ ਇਸ ਦੇ ਨਾਲ ਅਸਰ ਕੀ ਪਵੇਗਾ ਹਲਕਿਆਂ ਦੇ ਉੱਤੇ? ਔਰ 28 ਜਨਵਰੀ ਨੂੰ ਜਿਹੜੀ ਕਿ ਜਥੇਦਾਰਾਂ ਦੀ ਇੱਕ ਬੈਠਕ ਹੋਣੀ ਸੀ ਉਹ ਵੀ ਨਹੀਂ ਹੋ ਪਾਈ, ਉਸ ਨੂੰ ਮੁਲਤਵੀ ਕਰ ਦਿੱਤਾ ਗਿਆ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਜਿਹੜੇ ਨੇ ਉਹ ਮੀਟਿੰਗ ਨੂੰ ਮੁਲਤਵੀ ਕਰਦੇ ਨੇ ਔਰ ਕਹਿੰਦੇ ਨੇ ਕਿ ਜਲਦੀ ਬੈਠਕ ਸੱਦੀ ਜਾਏਗੀ ਤੇ ਉਹ ਅੱਗੇ ਚਲੇ ਜਾਂਦੇ ਨੇ। ਹਾਲਾਂਕਿ ਜਥੇਦਾਰ Giani Harpreet Singh ਦੇ ਹੱਕ ਵਿੱਚ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਾਫੀ ਵਾਰੀ ਬਿਆਨ ਦਿੱਤੇ ਨੇ ਔਰ ਜਦੋਂ ਉਹਨਾਂ ਨੇ ਪਹਿਲਾਂ ਅਸਤੀਫਾ ਦਿੱਤਾ ਸੀ ਤੇ ਉਦੋਂ ਵੀ ਚੇਤਾਵਨੀ ਦਿੰਦਿਆਂ ਹੋਇਆਂ ਕਿਹਾ ਸੀ ਔਰ ਹਦਾਇਤ ਕੀਤੀ ਸੀ SGPC ਨੂੰ ਗਿਆਨੀ ਰਘਬੀਰ ਸਿੰਘ ਨੇ ਕਿ ਜੇਕਰ ਜਥੇਦਾਰ Giani Harpreet Singh ਦਾ ਅਸਤੀਫਾ ਮਨਜ਼ੂਰ ਕੀਤਾ ਜਾਂਦਾ ਹੈ ਤੇ ਬਾਕੀ ਸਿੰਘ ਸਾਹਿਬਾਨ ਵੀ ਜਿਹੜੇ ਨੇ ਉਹ ਆਪਣਾ ਅਸਤੀਫਾ ਦੇ ਦੇਣਗੇ। ਇਸ ਤੋਂ ਬਾਅਦ ਉਹਨਾਂ ਦਾ ਜਿਹੜਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾਂਦਾ, ਪਰ ਬਾਅਦ ਵਿੱਚ ਇਹ ਵਿਉਂਤ ਘੜੀ ਗਈ। Giani Harpreet Singh ਨੇ ਦੋਸ਼ ਲਾਏ ਕਿ ਉਹਨਾਂ ਦੇ ਖਿਲਾਫ ਇੱਕ ਤਰਫਾ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ, ਬੇਬੁਨਿਆਦ ਦੋਸ਼ ਨੇ। ਉਹਨਾਂ ਨੇ 5 ਸਿੰਘ ਸਾਹਿਬਾਨ ਦੇ ਹਾਜ਼ਰੀ ਦੇ ਵਿੱਚ ਔਰ ਗੁਰੂ ਦੀ ਹਾਜ਼ਰੀ ਦੇ ਵਿੱਚ ਵੀ, ਸੰਗਤ ਦੀ ਹਾਜ਼ਰੀ ਦੇ ਵਿੱਚ ਵੀ ਇਸ ਗੱਲ ਦਾ ਸਪਸ਼ਟੀਕਰਨ ਵੀ ਮੁਕਤਸਰ ਸਾਹਿਬ ਦੇ ਵਿੱਚ ਦਿੱਤਾ ਸੀ ਕਿ ਉਹਨਾਂ ਉੱਤੇ ਲੱਗੇ ਦੋਸ਼ ਸਾਰੇ ਦੇ ਸਿਰੇ ਦੇ ਬੇਬੁਨਿਆਦ ਨੇ ਔਰ ਉਹਨਾਂ ਨੇ ਦੋਸ਼ਾਂ ਨੂੰ ਨਕਾਰ ਦਿੱਤਾ ਸੀ। ਪਰ ਇਸ ਮਾਮਲੇ ਦੇ ਵਿੱਚ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਵੀ ਨਹੀਂ ਮੰਨੀ ਗਈ, ਕਿਉਂਕਿ SGPC ਦੀ ਕਮੇਟੀ ਜਿਹੜੀ ਬਣਾਈ ਗਈ ਉਹ ਜਾਂਚ ਕਮੇਟੀ ਅੱਗੇ ਵਧਦੀ ਰਹੀ ਤੇ ਜਾਂਚ ਕਰਦੀ ਰਹੀ। ਹਾਲਾਂਕਿ ਜਿਨ੍ਹਾਂ ਰਘੁਜੀਤ ਸਿੰਘ ਵਿਰਕ ਨੇ ਜਿਹੜੇ ਉਹਨਾਂ ਉੱਤੇ ਵੀ Giani Harpreet Singh ਨੇ ਸਵਾਲ ਚੁੱਕੇ ਸੀ। ਔਰ ਇੱਥੇ ਵੀ ਨਹੀਂ ਭੁੱਲਣਾ ਚਾਹੀਦਾ ਕਿ ਇੱਕ ਸਮਾਂ ਸੀ ਜਦੋਂ ਰਘੁਜੀਤ ਸਿੰਘ ਵਿਰਕ ਨੂੰ ਵੀ ਜਿਹੜਾ ਦੋਸ਼ੀਆਂ ਦੀ ਕਤਾਰ ਵਿੱਚ ਖੜਾ ਕੀਤਾ ਸੀ Giani Harpreet Singh ਨੇ। ਕੀ ਇਹ ਜਿਹੜਾ ਫੈਸਲਾ, ਕੀ ਉਹਨਾਂ ਨੂੰ ਕਮੇਟੀ ਦੇ ਮੈਂਬਰ ਬਣਾਇਆ ਜਾਣਾ ਚਾਹੀਦਾ ਸੀ? ਇਹ ਵੀ ਸਵਾਲਾਂ ਦੇ ਘੇਰੇ ਵਿੱਚ ਆਇਆ ਤੇ ਹੁਣ Giani Harpreet Singh ਦੀਆਂ ਸੇਵਾਵਾਂ ਬਤੌਰ ਜਥੇਦਾਰ ਦੇ ਤੌਰ ਦੇ ਉੱਤੇ ਖਤਮ ਕਰ ਦਿੱਤੀਆਂ ਗਈਆਂ ਨੇ। ਹੁਣ ਦੇਖਦੇ ਹਾਂ ਕਿ ਇਸ ਦੀ ਪ੍ਰਤੀਕਿਰਿਆ Giani Harpreet Singh ਖੁਦ ਕੀ ਦਿੰਦੇ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਇਸ ਮਾਮਲੇ 'ਚ ਕੀ ਸਟੈਂਡ ਲੈਂਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਪਰ ਇੱਕ ਚਰਚਾ ਜਿਹੜੀ ਬਹੁਤ ਵੱਡੀ ਛਿੜ ਜਾਣੀ ਹੈ ਇਸ ਦੇ ਨਾਲ ਕਿ ਕੀ ਸਖਤੀ ਦੇ ਨਾਲ ਸੁਣਾਏ ਗਏ 2 ਦਸੰਬਰ ਨੂੰ ਫੈਸਲੇ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਬਾਰੇ, ਕੀ ਉਸ ਦੀ ਇਵਜ਼ ਦੇ ਵਿੱਚ ਇਹ ਫੈਸਲੇ ਦਵਾਏ ਗਏ ਨੇ SGPC ਤੋਂ, ਜਾਂ ਫਿਰ ਇਸ ਦਾ ਜਿਹੜਾ ਰੀਜ਼ਨ ਹੈ ਜਾਂ ਇਸ ਦੀ ਜਿਹੜੀ ਵਜ੍ਹਾ ਹੈ ਉਹ ਕੋਈ ਹੋਰ ਹੈ? ਕੀ Giani Harpreet Singh ਵਾਕਈ ਕਸੂਰਵਾਰ ਸਨ? ਉਹਨਾਂ ਨੇ ਗੁਰਪ੍ਰੀਤ ਸਿੰਘ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਰਹੇ ਪਹਿਲਾਂ, ਉਹਨਾਂ ਨੇ ਜਿਹੜੇ ਦੋਸ਼ ਲਾਏ ਕੀ ਵਾਕਈ ਸੱਚੇ ਨੇ? ਇਹ ਕਿਹੜੇ ਆਧਾਰ ਦੇ ਉੱਤੇ ਫੈਸਲਾ ਲਿਆ ਗਿਆ? ਤੇ ਜੇਕਰ ਉਹ ਸੱਚੇ ਦੋਸ਼ ਨੇ, ਕੀ ਕਾਨੂੰਨੀ ਕਾਰਵਾਈ ਵੀ Giani Harpreet Singh ਦੇ ਉੱਤੇ ਹੋ ਸਕਦੀ ਹੈ? ਇਹ ਵੀ ਆਪਣੇ ਆਪ ਦੇ ਇੱਕ ਵੱਡਾ ਸਵਾਲ ਹੈ। ਪਰ ਪੰਥਕ ਹਲਕਿਆਂ ਦੇ ਵਿੱਚ ਇਹ ਚਰਚਾ ਜ਼ਰੂਰ ਹੋਵੇਗੀ ਕਿ ਜਿਹੜਾ ਇਹ ਫੈਸਲਾ SGPC ਦੀ ਅੰਤਰਿੰਗ ਕਮੇਟੀ ਦੇ ਵਿੱਚ ਲਿਆ ਗਿਆ ਹੈ, ਇਹ ਲਏ ਗਏ ਫੈਸਲੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਸਹਿਮਤੀ ਰੱਖਦੇ ਹੋ ਜਾਂ ਨਹੀਂ ਰੱਖਦੇ? ਇਸ ਦੇ ਬਾਰੇ ਵੀ ਤੁਸੀਂ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab.